ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੇਰਾ ਪਿੰਡ ਮਾਸ਼ੀਆ ਤੋਂ ਸਰਪੰਚ ਸਰਦਾਰ ਅਜੀਤ ਸਿੰਘ ਜੀ। ਤੇ ਜੋ ਵੀ ਹੁਣ ਦੇ ਹਾਲਾਤਾਂ ਨਾਲ ਫਲੱਡ ਏਰੀਆ ਚੱਲ ਰਿਹਾ ਹੈ, ਉਹਦੇ ਮੁਤਾਬਕ ਹੀ ਸਾਡੇ ਪਿੰਡ ਦੇ ਸਰਦਾਰ ਅਜੀਤ ਸਿੰਘ ਜੀ, ਸਨ of Sardar Mahinder Singh ji, ਉਹ 27 ਤਰੀਕ ਨੂੰ ਫਲੱਡ ਆਇਆ ਸੀ, ਜੋ ਕਿ ਉੱਦਣ ਹੀ ਰਾਤ ਉੱਥੋਂ ਰੁੜ ਗਏ ਸੀ। ਉਹਨਾਂ ਦੀ ਲਾਸ਼ ਜਿਹੜੀ ਆ ਕੱਲ੍ਹ ਬਰਾਮਦ ਹੋਈ ਆ ਜੀ। ਤੇ
ਕਿਸ ਤਰ੍ਹਾਂ ਰੁੜੇ, ਕਿਸ ਤਰ੍ਹਾਂ ਭਾਜੀ?
ਪਾਣੀ ਨਾਲ ਹੀ ਜੀ।
ਕਿੱਥੇ, ਆਪਣੇ ਘਰ 'ਚ ਮੌਜੂਦ ਸੀ ਜਾਂ ਬਾਹਰ?
ਬਾਹਰ ਡੇਰਾ ਸੀ ਇਹਨਾਂ ਦਾ ਜੀ, ਬਾਹਰ ਡੇਰੇ 'ਤੇ ਸੀ।
ਘਰ ਤੇ
ਉੱਥੋਂ ਕੋਸ਼ਿਸ਼ ਕਰ ਰਹੇ ਸੀ ਵੀ ਵਾਪਸ ਆਉਣ ਦੀ, ਤੇ ਉਹਦੇ ਕਾਰਨ ਕਰਕੇ ਉਹ ਰੁੜ ਗਏ ਜੀ, ਪਾਣੀ ਦੇ ਤੇਜ਼ ਵਹਾਅ ਹੋਣ ਕਰਕੇ।
ਪਾਣੀ ਤੇਜ਼ ਤੇ ਪਾਣੀ ਦਾ ਤੇਜ਼ ਵਹਾਅ ਹੋਣ ਕਰਕੇ ਉਹ ਰੁੜ ਕੇ ਲੈ ਗਏ।
ਹਾਂਜੀ,
ਚੌਥੇ
ਪਾਣੀ 'ਚੋਂ ਬਾਹਰ ਆਉਣ ਦਾ ਮੌਕਾ ਹੀ ਨਹੀਂ ਮਿਲਿਆ।
ਨਹੀਂ ਮਿਲਿਆ ਜੀ, ਲਾਸ਼ ਵੀ ਚੌਥੇ ਦਿਨ ਮਿਲੀ ਆ ਜੀ, ਬਰਾਮਦ ਹੋਈ।
ਨਹੀਂ ਮਿਲਿਆ, ਨਹੀਂ ਮਿਲਿਆ ਜੀ, ਨਹੀਂ ਮਿਲਿਆ ਜੀ। ਜੋ ਕਿ ਉਹਨਾਂ ਦੀ ਕੱਲ੍ਹ ਇੱਕ ਲਾਗੇ ਨਜ਼ਦੀਕ ਕੋਈ ਬਾਗ ਸੀ, ਉਹਦੇ ਨਾਲ ਮਤਲਬ ਵੀ ਫਸੀ ਹੋਈ ਲਾਸ਼ ਜਿਹੜੀ ਆ ਉਹ ਮਿਲੀ ਆ ਜੀ। ਜੋ ਕਿ ਜਿੱਥੇ ਜ਼ਿਮੀਂਦਾਰਾਂ ਦੀਆਂ ਫਸਲਾਂ ਨੂੰ ਵੀ ਨੁਕਸਾਨ ਹੋਇਆ, ਉੱਥੇ ਇਹਨਾਂ ਦੇ ਜਾਨ ਮਾਲੀ ਨੂੰ ਵੀ ਨੁਕਸਾਨ ਹੋਇਆ, ਜੋ ਕਿ ਸਰਕਾਰ ਵੱਲੋਂ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਵੀ ਕੋਈ ਸਹਾਇਤਾ ਕੀਤੀ ਜਾਵੇ ਮਾਲੀ ਸਹਾਇਤਾ।
ਤੁਹਾਡਾ ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਸਾਡਾ ਪਿੰਡ ਜਗਤਪੁਰਾ ਹੈ, ਤਰਨਤਾਰਨ ਦੇ ਲਾਗੇ ਸਾਡਾ ਉਹ ਭਣਵਈਆ ਸੀ ਜੀ। ਤੇ ਜੋ ਪਾਣੀ ਦੀ ਹੜ੍ਹਾਂ ਦੀ ਮਾਰ ਦੇ ਹੇਠ ਆ ਕੇ ਘਰੋਂ ਬਾਹਰ ਨਿਕਲਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ ਹੈ ਤੇ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਸੀ ਕਿ ਉਹਨਾਂ ਨੂੰ ਰੋੜ ਕੇ ਲੈ ਗਿਆ। ਚੌਥੇ ਦਿਨ ਸਾਨੂੰ ਅੱਜ ਲਾਸ਼ ਉਹਨਾਂ ਦੀ ਬਰਾਮਦ ਹੋਈ ਆ। ਸਰਕਾਰ ਤੋਂ ਅਸੀਂ ਇਹੋ ਮੰਗ ਕਰਦੇ ਹਾਂ ਵੀ ਇਹਨਾਂ ਦਾ ਜਾਨੀ ਮਾਲੀ ਜੋ ਨੁਕਸਾਨ ਹੋਇਆ ਉਹ ਸਰਕਾਰ ਇਹਨਾਂ ਦਾ ਪੂਰਾ ਕੀਤਾ ਜਾਵੇ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਹਾਰਡ ਦੀ 55 ਕੁ ਸਾਲ ਦੀ ਉਮਰ, 55 56 ਹਾਰਡ ਦੀ ਉਮਰ ਸੀ ਇਹਨਾਂ ਦੀ ਜੀ।
ਕਿੰਨੇ ਬੱਚੇ ਸੀ?
ਤਿੰਨ ਚਾਰ ਬੱਚੇ ਆ, ਤਿੰਨ ਗੁੱਡੀਆਂ, ਇੱਕ ਬੇਟਾ ਜੀ ਉਹਨਾਂ ਦਾ।
ਜ਼ਮੀਨ ਕਿੰਨੀ ਕੁ ਸੀ, ਕਿੰਨਾ ਕੁ ਨੁਕਸਾਨ ਹੋਇਆ?
ਜ਼ਮੀਨ ਉਹਨਾਂ ਦੀ 6 ਕਿਸੇ 7 ਕਿੱਲੇ ਹੈਗੀ, ਸਾਰੀ ਡੁੱਬ ਗਈ ਆ ਜੀ। ਘਰ ਵੀ ਉਹਨਾਂ ਦਾ ਰੁੜ ਗਿਆ ਹੈ ਕਾਫੀ, ਤੇ ਕਾਫੀ ਉਹਨਾਂ ਦਾ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਉਹਨਾਂ ਦਾ। ਤੇ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੀ ਭਰਪਾਈ ਕੀਤੀ ਜਾਵੇ ਜੀ, ਇਹਨਾਂ ਦੀ ਜੋ ਵੀ ਸਰਕਾਰ ਵੱਲੋਂ ਸਹਾਇਤਾ ਜੀ ਮਿਲਦੀ ਹੈ ਇਹਨਾਂ ਨੂੰ ਦਿੱਤੀ ਜਾਵੇ।
ਨਾਮ ਹੈ ਤੁਹਾਡਾ, ਕੀ ਲੱਗਦੀ ਸੀ ਜਿਹਨਾਂ ਦੀ ਡੈਥ ਹੋਈ ਹੈ?
ਮੇਰਾ ਨਾਂ ਗੁਰਕਿਰਪਾਲ ਸਿੰਘ ਹੈ, ਮੇਰੇ ਚਾਚਾ ਜੀ ਸੀ। ਹਾਂਜੀ।
ਕੀ ਗੱਲਬਾਤ ਹੋਈ ਸਾਰੀ?
ਕੁਝ ਨਹੀਂ ਸਰ, ਅਸੀਂ ਫੈਮਿਲੀ ਸਾਰੀ ਘਰੋਂ ਤੁਰ ਪਏ ਹਾਂ, ਬੜੀ ਮੁਸ਼ਕਲ ਨਾਲ ਅਸੀਂ ਆਪ ਹੀ ਆਏ ਹਾਂ। ਅਤੇ ਚਾਚਾ ਜੀ ਜੋ ਹੀ ਡੰਗਰਾਂ ਦੇ ਰੱਸੇ ਵੱਢਣ ਡੇ ਸੀ ਵੀ ਡੰਗਰਾਂ ਦਾ ਨਾ ਨੁਕਸਾਨ ਹੋਵੇ, ਅਤੇ ਪਾਣੀ ਦਾ ਵਹਾਅ ਵੀ ਇੰਨਾ ਜ਼ਿਆਦਾ ਤੇਜ਼ ਸੀ ਵੀ ਉਹਨਾਂ ਕੋਲ ਵੀ ਘਰੋਂ ਨਹੀਂ ਨਿਕਲਿਆ ਗਿਆ। ਅਤੇ ਘਰ ਦੇ ਬਾਹਰ ਜਿਹੜਾ ਮੇਨ ਗੇਟ ਸੀ ਉਹਦੇ ਲਾਗੇ ਸੀ ਅਤੇ ਪਾਣੀ ਦੇ ਤੇਜ਼ ਦੇ ਕਾਰਨ ਦੇ ਨਾਲ ਉਹ ਵੀ ਨਾਲ ਹੀ ਚਲ ਗਏ। ਅਤੇ ਥੋੜ੍ਹੀ ਦੂਰ ਹੀ ਸਾਡੇ ਤੋਂ ਅੱਗੇ ਬਾਗ ਆ, ਉੱਥੇ ਤਾਰਾਂ ਲੱਗੀਆਂ, ਫੈਂਸਿੰਗ ਲੱਗੀ ਤਾਰਾਂ ਦੀ, ਉੱਥੇ ਜਾ ਕੇ ਉਹਨਾਂ ਦੀ ਜਿਹੜੀ ਬੋਡੀ ਅੜ ਗਈ ਉਹਨਾਂ ਦੀ। ਅਤੇ ਜਦੋਂ ਪਾਣੀ ਲੱਥਾ ਵਾ ਪੰਜਵੇਂ ਦਿਨ ਜਾ ਕੇ ਫਿਰ ਸਾਨੂੰ ਪਤਾ ਲੱਗਾ ਵਾ। ਅਤੇ ਅਸੀਂ ਤਾਂ ਦੂਰ ਦੂਰ ਤੱਕ ਲੱਭਦੇ ਰਹੇ, ਫਤਿਹਗੜ੍ਹ ਤੱਕ ਵੀ ਆਉਂਦੇ ਰਹੇ, ਭਾਲਤ ਕਰਦੇ ਰਹੇ ਉਹਨਾਂ ਦੀ, ਪਰ ਸਾਨੂੰ ਕਿਤੋਂ ਨਹੀਂ ਲੱਭੇ। ਪੰਜਵੇਂ ਦਿਨ ਜਾ ਕੇ ਉਹਨਾਂ ਦੀ ਬੋਡੀ ਲੱਭੀ ਸਾਨੂੰ।
ਹਾਂਜੀ।
ਅੱਜ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਹਾਂਜੀ, ਅੱਜ ਇੱਥੇ ਫਤਿਹਗੜ੍ਹ ਇੱਥੇ ਅਜਨਾਲੇ ਆਏ ਆ ਤੇ ਹੁਣ ਕਹਿੰਦੇ ਆ ਵੀ ਸ਼ਹਿਰ ਖੜਨੀ ਪੈਣੀ ਬੋਡੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕੋਈ ਨਹੀਂ ਸਰ, ਬਸ ਇਹੀ ਆ ਵੀ ਪਰਿਵਾਰ ਦੀ ਜਿਹੜੀ ਆ ਹੈਲਪ ਕੀਤੀ ਜਾਏ। ਹਾਂਜੀ, ਮੰਗ ਕਾਹਦੀ ਆ ਹੁਣ ਸਰ, ਸਾਡਾ ਤੇ ਸਾਰਾ ਕੁਝ ਚਲਾ ਗਿਆ, ਜਿਹੜਾ ਜੀਅ ਚਲ ਗਿਆ ਉਹ ਤੇ ਸਰ ਵਾਪਸ ਨਹੀਂ ਆਉਣਾ ਹੁਣ।
ਮਾਮਲਾ?
ਇਹ ਜੀ ਹੜ੍ਹ ਦੇ ਪਾਣੀ ਨਾਲ ਰੁੜ ਗਿਆ ਜੀ।
ਕਿੱਥੋਂ ਲਾਸ਼ ਬਰਾਮਦ ਹੋਈ ਇਹਨਾਂ ਦੀ?
ਇਹਨਾਂ ਦੀ ਲਾਸ਼ ਮਿਲੀ ਜੀ ਬਾਬਿਆਂ ਦਾ ਬਾਗ ਹੈ ਉੱਥੇ, ਵਾਲੇ ਬਾਬਿਆਂ ਦਾ ਬਾਗ ਹੈ, ਉੱਥੋਂ ਮਿਲੀ ਲਾਸ਼।
ਅੱਛਾ ਜੀ। ਤਾਂ ਹੁਣ ਪੋਸਟਮਾਰਟਮ ਕਰਾਇਆ ਜਾ ਰਿਹਾ ਜੀ?
ਹਾਂਜੀ, ਪੋਸਟਮਾਰਟਮ ਕਰਾਇਆ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA india news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.